ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC update. ਆਓ ਹੁਣ ਰੁਖ ਕਰਦੇ ਹਾਂ ਪੰਜਾਬ ਦੀਆਂ ਮੁੱਖ ਖਬਰਾਂ ਵੱਲ। ਪਟਿਆਲਾ 'ਚ ਧੁੰਦ ਕਾਰਨ ਵਾਪਰਿਆ ਦਰਦਨਾਕ ਸੜਕ ਹਾਦਸਾ, ਆਪਸ 'ਚ ਟਕਰਾਈਆਂ ਕਈ ਗੱਡੀਆਂ ਅਤੇ ਟਰੱਕ। ਲੁਧਿਆਣਾ 'ਚ ਕੁਰਸੀਆਂ ਦੀ ਫੈਕਟਰੀ ਨੂੰ ਲੱਗੀ ਭਿਆਨਕ ਅੱਗ, ਦੇਖੋ ਦਰਦਨਾਕ ਤਸਵੀਰਾਂ। ਬਠਿੰਡਾ 'ਚ ਸੀਐਮ bhagwant mann ਦੀ ਰੈਲੀ ਕਾਰਨ 6 ਸਕੂਲਾਂ ਨੂੰ ਬੰਦ ਰੱਖਣ ਦੇ ਆਦੇਸ਼ ਹੋਏ ਜਾਰੀ। ਘਰ ਵਿੱਚ ਹੀ ਲਾਈ ਬੈਠੇ ਸੀ ਬੰਦੂਕਾਂ ਦੀ ਫੈਕਟਰੀ, ਬਰਾਮਦ ਹੋਈਆਂ ਪਿਸਤੌਲਾਂ ਵੇਖ ਪੁਲਿਸ ਦੇ ਵੀ ਉੱਡੇ ਹੋਸ਼। ਕਿਹੜੀ ਸਰਕਾਰ ਕਹਿ ਰਹੀ ਹੈ ਨਸ਼ਾ ਖਤਮ ਹੋ ਗਿਆ, ਸਰਕਾਰ ਆਪ ਵਿਕਵਾ ਰਹੀ ਹੈ ਨਸ਼ਾ। ਲੁਧਿਆਣੇ ਦੇ ਇਸ ਇਲਾਕੇ 'ਚ ਲੋਕ ਮਿਠਾਈ ਵਾਂਗ ਵੰਡ ਰਹੇ ਨੇ ਨਸ਼ਾ। ਓਵਰਡੋਜ਼ ਕਰਨ ਨਾਲ ਇੱਕ ਹੋਰ ਨੌਜਵਾਨ ਵਿਅਕਤੀ ਦੀ ਹੋਈ ਮੌਤ। ਮੋਹਾਲੀ ਪੁਲਿਸ ਨੇ ਗੈਂਗਸਟਰ ਸੁਖਪ੍ਰੀਤ ਸਿੰਘ ਬੁੱਢਾ ਗੈਂਗ ਦੇ 2 ਗੁਰਗੇ ਕੀਤੇ ਗ੍ਰਿਫਤਾਰ। ਅੰਡਰ 19 ਵਰਲਡ ਕੱਪ ਲਈ ਆਸਟ੍ਰੇਲੀਆ ਦੀ ਕ੍ਰਿਕਟ ਟੀਮ 'ਚ 2 punjabi ਖਿਡਾਰੀਆਂ ਦੀ ਹੋਈ ਚੋਣ। ਸੁਲਤਾਨਪੁਰ ਲੋਧੀ ਕਪੂਰਥਲਾ ਰੋਡ ਤੇ ਵਾਪਰਿਆ ਹਾਦਸਾ। ਹਾਦਸੇ ਦੌਰਾਨ ਆਪਸ 'ਚ ਟਕਰਾਈਆਂ ਸਵਿਫਟ ਅਤੇ ਇਨੋਵਾ ਗੱਡੀਆਂ, ਜਿਸ ਵਿੱਚ ਦਰਦਨਾਕ ਸੜਕ ਹਾਦਸੇ 'ਚ 5 ਸਾਲਾ ਮਾਸੂਮ ਬੱਚੀ ਦੀ ਹੋਈ ਮੌਤ। ਰਾਤ ਦੇ ਹਨੇਰੇ 'ਚ ਪੈਟਰੋਲ ਪੰਪ ਤੋਂ 3000 ਦਾ ਪੈਟਰੋਲ ਪਵਾ ਕੇ ਆਰੋਪੀ ਹੋਏ ਫਰਾਰ। ਤਸਵੀਰਾਂ ਸੀਸੀਟੀਵੀ 'ਚ ਹੋਈਆਂ ਕੈਦ। ਸਵਿਫਟ ਗੱਡੀ 'ਚ ਪੈਟਰੋਲ ਪਵਾਇਆ ਸੀ। ਜ਼ਿਲ੍ਹੇ ਅੰਦਰ ਜਿੱਥੇ ਚੋਰਾਂ ਦੇ ਹੌਸਲੇ ਬੁਲੰਦ ਦਿਸ ਰਹੇ ਨੇ, ਉੱਥੇ ਹੀ ਹੁਣ ਪੈਟਰੋਲ ਪੰਪਾਂ ਤੇ ਵੀ ਆਰੋਪੀਆਂ ਵੱਲੋਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਅਤੇ ਅਜਿਹਾ ਹੀ ਕੁਝ ਕੁੱਖ ਜ਼ਿਲ੍ਹੇ ਦੇ ਨੰਗਲ ਭੂਰ ਇਲਾਕੇ 'ਚ ਵੇਖਣ ਨੂੰ ਮਿਲਿਆ ਹੈ, ਜਿੱਥੇ ਪਠਾਨਕੋਟ ਜਲੰਧਰ ਕੌਮੀ ਮਾਰਗ ਤੇ 2 ਨੌਜਵਾਨਾਂ ਵੱਲੋਂ ਪੈਟਰੋਲ ਪੰਪ ਤੋਂ 3000 ਦਾ ਪੈਟਰੋਲ ਗੱਡੀ 'ਚ ਪਵਾ ਕੇ ਫਰਾਰ ਹੋਇਆ ਦੱਸਿਆ ਜਾਂਦਾ। ਇਸ ਸੰਬੰਧੀ ਜਦ ਪੈਟਰੋਲ ਪੰਪ ਦੇ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਰਾਤ ਦੇ ਸਮੇਂ ਇੱਕ ਸਵਿਫਟ ਗੱਡੀ ਪੈਟਰੋਲ ਪੰਪ ਤੇ ਪੈਟਰੋਲ ਪਾਉਣ ਲਈ ਆਈ ਸੀ, ਜਿਸ ਵਿੱਚ 2 ਸ਼ਖਸ ਸਵਾਰ ਸਨ। ਉਹਨਾਂ ਦੱਸਿਆ ਕਿ 4 ਦਿਨ ਨੰਬਰ ਪਲੇਟਾਂ ਕੱਜੀਆਂ ਹੋਈਆਂ ਸਨ। ਪੈਟਰੋਲ ਪਾਉਣ ਤੋਂ ਬਾਅਦ ਜਦ ਮੁਲਾਜ਼ਮ ਨੇ ਚਾਲਕਾਂ ਤੋਂ ਪੈਸੇ ਮੰਗੇ ਤਾਂ ਉਹਨਾਂ ਕਿਹਾ ਕਿ ਸਕੈਨਰ ਦੇਵੋ, ਆਨਲਾਈਨ ਪੈਸੇ ਪਾ ਦਿੰਦੇ ਹਾਂ। ਤਾਂ ਮੁਲਾਜ਼ਮ ਨੇ ਕਿਹਾ ਕਿ ਸਕੈਨਰ ਫਿਕਸ ਹੈ, ਤੁਸੀਂ ਫੋਨ ਦੇ ਦੇਵੋ, ਮੈਂ ਸਕੈਨ ਕਰ ਲੈਂਦਾ ਹਾਂ। ਚਾਲਕਾਂ ਨੇ ਕਿਹਾ ਕਿ ਉਹ ਗੱਡੀ ਮੋੜ ਕੇ ਲਗਾਉਂਦੇ ਹਨ, ਪਰ ਗੱਡੀ ਮੋੜਨ ਦੀ ਬਜਾਏ ਆਰੋਪੀ ਗੱਡੀ ਲੈ ਕੇ ਫਰਾਰ ਹੋ ਗਏ।
ਨੰਬਰ ਜ਼ੂਮ ਕਰੋ।
ਹੁਣ ਨੰਬਰ ਪਲੇਟ ਦੇਖ ਲਈ ਹੈ।
ਹੂੰ।
ਸਰ, ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਰਾਜਕੁਮਾਰ ਹੈ।
ਕੀ ਕਹਿਣਾ ਜਿਹੜਾ ਤੇਲ ਪਵਾ ਕੇ ਤੇ ਗੱਡੀ ਦੌੜ ਗਈ ਸੀ?
ਦੇਖੋ ਜੀ, ਦੇਰ ਰਾਤ ਨੂੰ ਆਈ ਸੀ ਕਾਰ ਇੱਕ, ਉਹਨਾਂ ਨੇ ਕਿਹਾ 3000 ਦਾ ਤੇਲ ਪਾ ਦਿਓ, ਤੇਲ ਅਸੀਂ ਪਾਤਾ। ਫਿਰ ਉਹ ਕਹਿੰਦਾ ਜੀ ਮੈਂ ਸਕੈਨ ਕਰਨਾ ਹੈ। ਸਕੈਨ ਕਰਨ ਲਈ ਮੁੰਡੇ ਨੇ ਉਹਨੂੰ ਕਿਹਾ ਵੀ ਬਾਰਕੋਡ ਉੱਥੇ ਫਿਕਸ ਹੈਗਾ, ਤੁਸੀਂ ਆਪਣਾ ਫੋਨ ਦਿਓ, ਮੈਂ ਤੁਹਾਡੀ ਫੋਟੋ ਖਿੱਚ ਲਿਆਉਣਾ। ਉਹ ਕਹਿੰਦਾ ਨਹੀਂ, ਮੈਂ ਗੱਡੀ ਮੋੜ ਕੇ ਲਾਣਾ। ਬਸ ਉਹ ਗੱਡੀ ਮੁੰਡਾ ਥੋੜਾ ਪਿੱਛੇ ਹੋਇਆ, ਉਹ ਗੱਡੀ ਮੋੜ ਕੇ ਨੇ ਫਟਾਫਟ ਹੀ ਕੱਢ ਲਈ ਹੈ। ਤੇ ਮੁੰਡੇ ਨੇ ਜਦੋਂ ਪਿੱਛੋਂ ਹੀ ਦੇਖਿਆ ਤੇ ਉਹ ਨੰਬਰ ਪਲੇਟ ਢੱਕੀ ਦੀ ਸੀ, ਮਤਲਬ ਕੋਈ ਨੰਬਰ ਪਲੇਟ ਨਹੀਂ ਸੀਗੀ ਉਹਦੀ, ਤੇ ਇਸ ਕਰਕੇ ਉਹ ਗੱਡੀ ਉੱਥੋਂ ਨਿਕਲ ਗਈ ਤੇਲ ਪਾ ਕੇ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਪੁਲਿਸ ਨੂੰ ਕੰਪਲੇਂਟ ਕਰਤੀ ਗਈ ਹੈ, ਪੁਲਿਸ ਆਪਣੀ ਕਾਰਵਾਈ ਕਰ ਕਰ ਰਹੀ ਹੈ।
ਰਾਤ ਸਾਨੂੰ ਇੱਕ ਕੰਪਲੇਂਟ ਆਈ ਸੀਗੀ, ਪੈਟਰੋਲ ਪੰਪ ਦੇ ਓਨਰ ਦੀ ਆਈ ਸੀ ਕੰਪਲੇਂਟ ਕਿ ਉਹਨਾਂ ਦੀ ਗੱਡੀ ਤੋਂ ਇੱਕ ਕਾਰ ਹੈ ਸਵਿਫਟ ਵਾਈਟ ਕਲਰ ਜਿਹੜੀ ਹੈ ਉਹ ਪੈਟਰੋਲ ਪਾਉਣ ਆਈ ਸੀਗੀ ਔਰ ਪੈਟਰੋਲ ਪਾਉਣ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਵਰਕਰ ਨੂੰ ਕਿਹਾ ਕਿ ਤੁਸੀਂ ਪੈਟਰੋਲ ਫਿਲ ਕਰ ਦਿਓ, ਬਾਅਦ ਵਿੱਚ ਅਸੀਂ ਤੁਹਾਨੂੰ QR scan ਦੇ ਥਰੂ ਪੇਮੈਂਟ ਦੇ ਦਿੰਦੇ ਹਾਂ। ਤਾਂ ਜਦੋਂ QR scan ਨੂੰ ਲੈਣ ਗਿਆ, ਇੰਨੀ ਦੇਰ ਨੂੰ ਉਹ ਗੱਡੀ ਉਹ ਚਲੀ ਗਈ ਉੱਥੋਂ। ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ। ਬਾਕੀ ਅਸੀਂ ਜਾਂਚ ਕਰ ਰਹੇ ਹਾਂ ਉਹਦੇ ਬਾਰੇ, ਉਹਦੀ ਸੀਸੀਟੀਵੀ ਫੁਟੇਜ ਕਢਵਾ ਰਹੇ ਹਾਂ। ਬਾਕੀ ਜਾਂਚ ਕਰਨ ਤੇ ਜੋ ਵੀ ਸਾਹਮਣੇ ਆਏਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਕਿੰਨੇ ਲੋਕ ਦੱਸਿਆ ਸੀ ਉਹਨਾਂ ਨੇ, ਕਿੰਨੇ ਹੈਗੇ ਕਾਰ ਦੇ ਵਿੱਚ?
ਦੋ ਲੜਕੇ ਦੱਸੇ ਸੀਗੇ ਉਹਨਾਂ ਨੇ ਉਸ ਬਾਰੇ।
ਕਿਹੜੀ?
ਸੋ ਇਹ ਸਨ ਪੰਜਾਬ ਦੀਆਂ ਮੁੱਖ ਖਬਰਾਂ। ਹੋਰ ਖਬਰਾਂ ਦੇਖਣ ਲਈ ਜੁੜੇ ਰਹੋ GBC update ਦੇ ਨਾਲ। ਧੰਨਵਾਦ।